ਕਿ ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਸਭ ਤੋਂ ਉੱਚਾ ਦਰਜਾ ਜੋ ਹੈ, ਉਹ ਕੇਵਲ ਗੁਰੂ ਕੇ ਸ਼ਬਦ, ਗੁਰੂ ਕੀ ਬਾਣੀ ਨੂੰ ਹੈ। ਬਾਣੀ ਤੋਂ ਉੱਚੇ ਇੱਥੇ ਕੋਈ ਦਲੀਲ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਕੁਝ ਅਰਜ਼ ਕਰਦਿਆਂ ਗੁਰੂ ਰਾਮਦਾਸ ਜੀ ਦੇ ਬਚਨ ਪੜ੍ਹੋ। ਹਜ਼ੂਰ ਨੂੰ ਪੁੱਛੋ, ਦਾਤਾਰ ਗੁਰਬਾਣੀ ਨਾਲ ਕਿੰਨਾ ਕੁ ਤੁਹਾਡਾ ਲਗਾਅ ਹੈ? ਧੰਨ ਗੁਰੂ ਰਾਮਦਾਸ ਕਹਿੰਦੇ ਨੇ, ਮੈਂ ਸਤਿਗੁਰ ਸੇਤੀ ਪਿਰਹੜੀ। ਕਹਿੰਦੇ ਨੇ, ਮੈਨੂੰ ਮੇਰੇ ਗੁਰੂ ਦੇ ਨਾਲ, ਪਿਰਹੜੀ ਦਾ ਅਰਥ ਹੈ ਪ੍ਰੇਮ ਹੈ। ਕਹਿਣ ਲੱਗੇ, ਕਿਉ ਗੁਰ ਬਿਨ ਜੀਵੋ ਮਾਏ, ਹੇ ਮਾਂ, ਮੈਂ ਸਤਿਗੁਰ ਸੇਤੀ ਪਿਰਹੜੀ ਕਿਉ ਗੁਰ ਬਿਨ ਜੀਵਾ ਮਾਊ। ਕਹਿਣ ਲੱਗੇ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ, ਮੇਰੀ ਜ਼ਿੰਦਗੀ ਦਾ ਆਧਾਰ ਗੁਰਬਾਣੀ ਹੈ ਤੇ ਗੁਰਬਾਣੀ ਤੋਂ ਬਿਨਾ ਮੈਂ ਰਹਿ ਨਹੀਂ ਸਕਦਾ। ਧੰਨ ਗੁਰੂ ਰਾਮਦਾਸ ਜੀ ਨੂੰ ਪੁੱਛੋ, ਉਹ ਤਾਂ ਕਹਿੰਦੇ ਨੇ ਮੇਰੇ ਗੁਰੂ ਕਾ ਸ਼ਬਦ ਜਿਹੜਾ ਹੈ, ਇਹ ਜਦੋਂ ਪੜ੍ਹਨਾ ਵਾਂ ਤੇ ਅੰਮ੍ਰਿਤ ਦੇ ਛੱਟੇ ਮਾਰਦਾ ਹੈ। ਧੰਨ ਗੁਰੂ ਰਾਮਦਾਸ ਕਹਿੰਦੇ ਨੇ ਕਿ ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ RAM ਰਾਜੇ, ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਗੁਰੂ ਸਾਹਿਬ ਬੁਰਕੇ ਦਾ ਅਰਥ ਹੈ ਆਪ ਸਿੰਜਦੇ ਪਏ ਨੇ ਬਾਣੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੋ, ਬਾਣੀ ਨੂੰ ਸਭ ਤੋਂ ਉੱਚਾ ਦਰਜਾ ਹੈ। ਧੰਨ ਗੁਰੂ ਅਰਜਨ ਦੇਵ ਕਹਿੰਦੇ ਨੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰਹਾਰੀ ਰੇ। ਗੁਰੂ ਅਰਜਨ ਦੇਵ ਕਹਿੰਦੇ ਨੇ, ਤਿਚਰ ਮੂਲ ਨਾ ਥੁੜੀਂਦੋ, ਜਿਚਰ ਅਪ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਗੁਰੂ ਅਰਜਨ ਦੇਵ ਕਹਿੰਦੇ ਨੇ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਕਹਿੰਦੇ ਨੇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ। ਸਿੱਖੋ, ਖਜ਼ਾਨਾ ਬੜਾ ਕੀਮਤੀ ਜੇ, ਤੋਟ ਨਾ ਆਵੈ ਵੱਧ ਹੋ ਜਾਈ। ਕਬੀਰ ਸਾਹਿਬ ਕਹਿੰਦੇ ਨੇ, ਯਕੀਨ ਕਰ, ਲੋਗ ਜਾਣੈ ਇਹੋ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਜਿਉ ਕਾਸ਼ੀ ਉਪਦੇਸ਼ ਹੋਏ, ਮਾਨਸ ਮਰਤੀ ਬਾਰ। ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ ਅੰਤ, ਪਰਮ ਗਤ ਪਾਏ। ਸਿੱਖ ਆਏ ਨੇ ਗੁਰੂ ਹਰਿ ਸਾਹਿਬ ਦੇ ਚਰਨਾਂ ਵਿੱਚ ਤੇ ਆਪਣੇ ਅੰਦਰ ਦਾ ਜਿਹੜਾ ਸ਼ੰਕਾ ਹੈ ਉਹਨੂੰ ਕਹਿੰਦੇ ਨੇ, ਸਤਿਗੁਰੂ, ਅਸੀਂ ਪੜ੍ਹਨੇ ਆ ਗੁਰੂ ਕੀ ਬਾਣੀ, ਪਰ ਦਾਤਾਰ ਅਰਥਾਂ ਦੀ ਸਮਝ ਨਹੀਂ ਪੈਂਦੀ। ਤੇ ਕਈ ਫਿਰ ਕਹਿ ਦਿੰਦੇ ਨੇ, ਸਿੱਖ ਕਹਿ ਰਹੇ ਨੇ ਕਿ ਜੇ ਅਰਥ ਨਹੀਂ ਸਮਝ ਪਏ ਤੇ ਬਾਣੀ ਪੜ੍ਹਨ ਦਾ ਕੀ ਲਾਭ ਹੈ? ਸਤਿਗੁਰੂ ਕੀ ਬਾਣੀ ਫਿਰ ਪੜ੍ਹੀਏ ਨਾ। ਸਤਿਗੁਰੂ, ਬਾਣੀ ਪੜ੍ਹਨੇ ਆ ਤੇ ਮਨ ਜਿਹੜਾ ਉਹ ਕਈ ਵਾਰੀ ਫਿਰ ਵਿੱਚੋਂ ਨਿਕਲ ਜਾਂਦਾ ਹੈ। ਤੇ ਧੰਨ ਗੁਰੂ ਹਰਿਰਾਏ ਸਾਹਿਬ ਕਹਿੰਦੇ ਨੇ, ਨਿਤਨੇਮ ਛੱਡਿਆ ਤੇ ਨਹੀਂ ਨਾ?
ਨੇਮ ਤਿਆਗਿਆ ਤੇ ਨਹੀਂ? ਕਹਿੰਦੇ ਨੇ ਸਤਿਗੁਰੂ ਨਹੀਂ, ਮਨ ਭਾਵੇਂ ਲੱਗੇ ਨਾ ਲੱਗੇ, ਅਰਥ ਸਮਝ ਪੈਣ ਨਾ ਪੈਣ, ਤੇਰਾ ਹੁਕਮ ਹੈ ਸਿੱਖਾ ਤੂੰ ਬਾਣੀ ਪੜ੍ਹੀ ਬਾਣੀ ਗਾਈਂ, ਅਸੀਂ ਦਾਤਾਰ ਜੀ ਗੁਰੂ ਕੀ ਬਾਣੀ ਦਿਨ ਰਾਤ ਪੜ੍ਹੀ ਜਾਂਦੇ ਹਾਂ। ਸਤਿਗੁਰੂ ਇਹਦਾ ਕੋਈ ਉੱਤਰ? ਧੰਨ ਗੁਰੂ ਹਰਿਰਾਏ ਸਾਹਿਬ ਕਹਿੰਦੇ ਨੇ ਅੱਜ ਨਹੀਂ, ਇੱਕ ਦੋ ਦਿਨਾਂ ਤੱਕ ਦਿੱਤਾ ਜਾਏਗਾ। ਮਹਾਰਾਜ ਤੁਸੀਂ ਤਾਂ ਸਮਰੱਥ ਹੋ। ਕਹਿਣ ਲੱਗੇ ਤੁਹਾਨੂੰ ਕਿਹਾ ਉੱਤਰ ਜ਼ਰੂਰ ਮਿਲੇਗਾ। ਕਹਿੰਦੇ ਨੇ ਹਜ਼ੂਰ ਅੱਜ ਬਾਹਰ ਨਿਕਲੇ ਨੇ ਘੋੜੇ ਤੇ ਅਸਵਾਰ ਹੋ ਕੇ, ਤੇ ਮੀਂਹ ਪੈ ਕੇ ਹਟਿਆ ਤੇ ਚਾਰ ਚਫੇਰੇ ਬਨਾਸਪਤੀ ਧੁੱਪੀ ਪਈ ਤੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਤੇ ਗੁਰੂ ਹਰਿਰਾਏ ਸਾਹਿਬ ਜੀ ਸਾਹਮਣੇ ਕੀ ਦੇਖਦੇ ਪਏ ਨੇ ਕਿ ਇੱਕ ਟੁੱਟੀ ਹੋਈ ਹਾਂਡੀ, ਇੱਕ ਮਿੱਟੀ ਦਾ ਭਾਂਡਾ ਟੁੱਟਾ ਪਿਆ ਤੇ ਉਸ ਟੁੱਟੇ ਹੋਏ ਭਾਂਡੇ ਦੀਆਂ ਠੀਕਰੀਆਂ ਦੇ ਵਿੱਚੋਂ ਸੂਰਜ ਦੀਆਂ ਕਿਰਨਾਂ ਨਾਲ ਇੰਜ ਲੱਗਦਾ ਜਿਵੇਂ ਮਾਨੋ ਲਿਸ਼ਕ ਪੈਂਦੀ ਏ, ਕੋਈ ਚਮਕਦੀ ਚੀਜ਼ ਪਈ। ਸਿੱਖਾਂ ਨੂੰ ਕਿਹਾ ਸੱਜਣੋ ਇਹ ਟੁਕੜੇ ਉਸ ਭਾਂਡੇ ਦੀਆਂ ਬੱਬਰੀਆਂ ਲਿਆਓ ਤਾਂ ਸਹੀ। ਜਦੋਂ ਕੋਲ ਲਿਆਂਦੀਆਂ ਤੇ ਕਹਿੰਦੇ ਨੇ ਇਹਦੇ ਵਿੱਚ ਹੱਥ ਮਾਰ ਕੇ ਦੇਖੋ ਚਮਕ ਕਾਹਦੀ। ਤੇ ਇੱਕ ਨੇ ਹੱਥ ਲਾ ਕੇ ਕਿਹਾ ਸਤਿਗੁਰੂ ਇਸ ਟੁੱਟੇ ਹੋਏ ਭਾਂਡੇ ਦੀਆਂ ਠੀਕਰੀਆਂ ਵਿੱਚੋਂ ਇੰਜ ਲੱਗਦਾ ਜਿਵੇਂ ਘਿਓ ਬਾਹਰ ਨਿਕਲਦਾ, ਥੰਧਿਆਈ ਹੈ। ਧੰਨ ਗੁਰੂ ਹਰਿਰਾਏ ਸਾਹਿਬ ਕਹਿੰਦੇ ਨੇ ਤੁਹਾਡੇ ਕੀਤੇ ਹੋਏ ਸਵਾਲ ਦਾ ਉੱਤਰ ਕਿ ਗੁਰਬਾਣੀ ਪੜ੍ਹਨੇ ਆ ਅੰਦਰ ਨੂੰ ਟਿਕਾ ਨਹੀਂ, ਗੁਰਬਾਣੀ ਪੜ੍ਹਨੇ ਆ ਅੰਦਰ ਨੂੰ ਰਸ ਨਹੀਂ। ਧੰਨ ਗੁਰੂ ਹਰਿਰਾਏ ਸਾਹਿਬ ਕਹਿੰਦੇ ਨੇ ਇਸ ਭਾਂਡੇ ਵਿੱਚ ਰੋਜ਼ ਮੱਖਣ ਘਿਓ ਪੈਂਦਾ ਰਿਹਾ ਹੈ, ਸੁਆਣੀ ਰੋਜ਼ ਭਾਂਡੇ ਵਿੱਚ ਘਿਓ ਪਾਉਂਦੀ ਰਹੀ ਤੇ ਸਮਾਂ ਆਇਆ ਇਹ ਭਾਂਡਾ ਟੁੱਟ ਗਿਆ ਹੈ। ਪਰ ਦੇਖੋ ਇੱਕ ਭਾਂਡਾ ਟੁੱਟਣ ਤੋਂ ਬਾਅਦ ਜਦੋਂ ਸੂਰਜ ਦੀ ਕਿਰਨਾਂ ਦੀ ਤਪਸ਼ ਪਈ ਤੇ ਉਹਦੇ ਅੰਦਰੋਂ ਜਿਹੜਾ ਘਿਓ ਵੇ ਉਹ ਸਿਮ ਕੇ ਉਹ ਥੰਧਿਆਈ ਫੁੱਟ ਕੇ ਬਾਹਰ ਪਈ ਨਿਕਲਦੀ ਏ। ਕਹਿੰਦੇ ਨੇ ਇਸ ਅੰਦਰ ਦੇ ਭਾਂਡੇ ਵਿੱਚ ਗੁਰੂ ਕੀ ਬਾਣੀ ਪਾਣੀ ਨਾ ਛੱਡਿਓ, ਤੁਸੀਂ ਰੋਜ਼ ਨੇਮ ਨਿਭਾਈ ਜਾਓ, ਪਰ ਯਕੀਨ ਕਰਿਓ ਕਿ ਸ਼ਬਦ ਗੁਰੂ ਹੈ, ਇੱਕ ਦਿਨ ਨੇਮ ਨਿਭਾਉਂਦਿਆਂ ਇਹੋ ਜਿਹਾ ਰਹਿਮਤ ਦਾ ਸੇਕ ਲਾਏਗਾ, ਉਹ ਕੀਤੀ ਹੋਈ ਕਮਾਈ ਫਲੀਭੂਤ ਹੋ ਜਾਏਗੀ। ਇਹ ਨਹੀਂ ਕਿ ਜਿਹੜਾ ਗਾਵਿਆ ਸੁਣਿਆ ਇਹ ਥਾਏ ਨਹੀਂ ਪੈਂਦਾ। ਹਜ਼ੂਰ ਕਹਿੰਦੇ ਨੇ ਪੈਂਦਾ ਜ਼ਰੂਰ ਏ, ਪਰ ਜੇ ਤੂੰ ਭਾਵਨਾ ਨਾਲ ਰੋਜ਼ ਬਾਣੀ ਪੜ੍ਹੀ ਜਾਏ। ਤੇ ਸਿੱਖਾਂ ਦੇ ਮਨ ਨੂੰ ਇੰਨੀ ਗੱਲ ਲੱਗੀ, ਉਹਨਾਂ ਗੁਰੂ ਕੇ ਪਿਆਰਿਆਂ ਨੇ ਫਿਰ ਨੇਮ ਨਹੀਂ ਟੁੱਟਣ ਦਿੱਤਾ। ਸਾਹਿਬ ਨੂੰ ਇੱਕ ਦਿਨ ਕੀ ਹੋਇਆ, ਕੀਰਤਪੁਰ ਸਾਹਿਬ ਦੀ ਧਰਤੀ ਤੇ ਹਜ਼ੂਰ ਵਿਸ਼ਰਾਮ ਪੈ ਕਰਦੇ ਨੇ। ਇੱਥੇ ਵਿਦਵਾਨਾਂ ਨੇ ਕੁਝ ਬਚਨ ਕਹੇ ਨੇ, ਦਾਤਾਰ ਪਲੰਘ ਤੇ ਨਹੀਂ ਤੇ ਗੁਰੂ ਕੇ ਸਿੱਖ ਜੋਟੀਆਂ ਵਿੱਚ ਸ਼ਬਦ ਪੜ੍ਹਦੇ ਆਉਂਦੇ ਪਏ ਨੇ। ਜੇ ਬਾਣੀ ਦਾ ਅਦਬ, ਬਾਣੀ ਦੀ ਮਹਿਮਾ ਗੁਰੂ ਕੇ ਪਿਆਰਿਓ ਕਿਸੇ ਤੇ ਪੁੱਛਣੀ ਹੋਵੇ ਤੇ ਧੰਨ ਗੁਰੂ ਹਰਿਰਾਏ ਸਾਹਿਬ ਦੇ ਜੀਵਨ ਦੀਆਂ ਇਹ ਤਿੰਨ ਸਾਖੀਆਂ, ਤਿੰਨ ਘਟਨਾਵਾਂ ਕਦੀ ਭੁੱਲਿਓ ਨਾ। ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਨੇ ਬਾਬਾਣੀਆਂ ਕਹਾਣੀਆਂ ਵਿੱਚ ਇਹਦਾ ਜ਼ਿਕਰ ਕੀਤਾ ਹੈ। ਉਹ ਕਹਿੰਦੇ ਨੇ ਕਿ ਗੁਰੂ ਕੀ ਬਾਣੀ ਦਾ ਨੇਮ ਰੋਜ਼ ਨਿਭਾਇਆ ਜਾਏ। ਉਹਨਾਂ ਨੇ ਤਾਂ ਫਰਾਂਸ ਦੇ ਇੱਕ ਡਾਕਟਰ ਦਾ ਵੀ ਹਵਾਲਾ ਦਿੱਤਾ ਹੈ। ਕਹਿੰਦੇ ਨੇ ਉਹ ਸੱਜਣ ਆਮ ਲੋਕਾਂ ਦਾ ਇਲਾਜ ਕਰਦਾ ਸੀ ਕਿ ਕੋਈ ਬਿਮਾਰ ਆਉਣਾ, ਜਿੱਥੇ ਦਵਾਈ ਦੇਣੀ ਉੱਥੇ ਉਹਨੂੰ ਕਾਗਜ਼ ਦੇ ਟੁਕੜੇ ਤੇ ਲਿਖ ਦੇਣਾ ਉਹਦੀ ਬਿਮਾਰੀ ਦੇ ਮੁਤਾਬਕ ਕਿ ਮੈਂ ਬਿਲਕੁਲ ਅਰੋਗ ਹੋ ਰਿਹਾ ਹਾਂ, ਮੈਂ ਤੰਦਰੁਸਤ ਹੋ ਜਾਣਾ, ਤੇ ਨਾਲ ਕਹਿਣਾ ਰਾਤ ਨੂੰ ਸੌਣ ਲੱਗਿਆਂ 15-20 ਵਾਰੀ ਕਾਹਲੀ ਕਾਹਲੀ ਨਾਲ ਇਹਨੂੰ ਪੜ੍ਹ ਲਈਂ, ਤੇ ਕਹਿਣਾ ਜਦੋਂ ਸਵੇਰੇ ਉੱਠਣਾ ਤੇ ਫਿਰ ਇਹਨੂੰ ਕਾਹਲੀ ਨਾਲ ਪੜ੍ਹੀਂ। ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਨੇ, ਉਹਨੇ ਆਪਣੀ ਜ਼ਿੰਦਗੀ ਦੇ ਤਜਰਬੇ ਵਿੱਚ ਦੱਸਿਆ, ਕਹਿਣ ਲੱਗੇ ਮੈਂ 75% ਮਰੀਜ਼ ਕੇਵਲ ਇਹ ਅੱਖਰ ਪੜ੍ਹਨ ਦੇ ਨਾਲ ਜਿਹੜੇ ਨੇ ਅਰੋਗ ਕਰ ਦਿੱਤੇ ਨੇ। ਉਹ ਕਹਿੰਦੇ ਨੇ ਮੈਂ ਸੋਚਿਆ ਫਿਰ ਸਤਿਗੁਰੂ ਤੁਸੀਂ ਨੇਮ ਦਿੱਤਾ ਕਿ ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਤੁਸੀਂ ਤਾਂ ਕਿਹਾ ਕਿ ਸੌਂਦੇ ਵਾਹ ਵਾਹ ਉਚਰੈਣ, ਉੱਠਦੇ ਵੀ ਵਾਹ ਕਰੇਣ। ਤੁਸੀਂ ਤਾਂ ਕਹਿ ਦਿੱਤਾ ਕਿ ਭਲਕੈ ਉੱਠ ਹਰ ਨਾਮ ਧਿਆਵੈ। ਇਹਦਾ ਮਤਲਬ ਜੇ ਆਮ ਮਨੁੱਖ ਦੇ ਅੱਖਰ ਕੋਈ ਦੁਹਰਾਉਂਦਾ ਹੈ ਤੇ ਉਹਨੂੰ ਅਰੋਗਤਾ ਮਿਲ ਜਾਂਦੀ ਏ, ਤੇ ਜਿਹੜੇ ਗੁਰੂ ਜੀ ਦੇ ਹਿਰਦੇ ਦਾ ਪ੍ਰਕਾਸ਼ ਗੁਰੂ ਕਾ ਸ਼ਬਦ ਏ, ਤੇ ਜਦੋਂ ਤੂੰ ਸ਼ਬਦ ਦੀ ਕਮਾਈ ਕਰੇਗਾ ਸਤਿਗੁਰੂ ਤੇਰੇ ਅੰਦਰ ਨੂੰ ਵੀ ਅਰੋਗਤਾ ਦੇਗਾ। ਧੰਨ ਗੁਰੂ ਹਰਰਾਏ ਸਾਹਿਬ ਅੱਜ ਪਲੰਘ ਤੇ ਬਿਰਾਜਮਾਨ ਨੇ ਤੇ ਸ਼ਬਦ ਜੋਟੀਆਂ ਵਿੱਚ ਪੜ੍ਹਦੇ ਸਿੱਖ ਆਉਂਦੇ ਨੇ। ਸਾਹਿਬ ਜੀ ਦੇ ਪਵਿੱਤਰ ਸਰਵਣਾਂ ਵਿੱਚ ਆਵਾਜ਼ ਪਈ ਤੇ ਤੇਜ਼ੀ ਦੇ ਨਾਲ ਹਜ਼ੂਰ ਜੀ ਪਲੰਘ ਤੋਂ ਉੱਠੇ ਨੇ। ਕਹਿੰਦੇ ਨੇ ਉੱਠਦਿਆਂ ਸਾਰ ਦਾਤਾਰ ਜੀ ਦੇ ਗੋਡੇ ਤੇ ਚੋਟ ਵੀ ਆਈ, ਕੁਝ ਕਹਿੰਦੇ ਨੇ ਖੂਨ ਸਿੰਮਿਆ। ਤੇ ਸਿੱਖਾਂ ਨੇ ਪੁੱਛਿਆ, ਦਾਤਾਰ ਬਾਣੀ ਵੀ ਤੁਹਾਡੀ ਉਚਾਰਨ ਕੀਤੀ, ਆਪ ਹੀ ਤੁਸੀਂ ਇੰਨਾ ਅਦਬ ਨਾਲ ਉੱਠੇ, ਗੋਡੇ ਤੇ ਚੋਟ ਲੱਗ ਗਈ। ਇੱਥੇ ਧੰਨ ਗੁਰੂ ਹਰਰਾਏ ਸਾਹਿਬ ਨੇ, ਪ੍ਰਿੰਸੀਪਲ ਸਤਬੀਰ ਸਿੰਘ ਕਹਿੰਦੇ ਨੇ ਉਸ ਦਿਨ ਤੋਂ ਬਾਅਦ, ਭਾਈ ਵੀਰ ਸਿੰਘ ਕਹਿੰਦੇ ਨੇ ਕਿ ਕੇਵਲ ਇੱਕ ਦਿਨ, ਕਹਿੰਦੇ ਨੇ ਉਸ ਦਿਨ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਨੇ ਪਲੰਘ ਤੇ ਸੌਣਾ ਛੱਡ ਦਿੱਤਾ ਕਿ ਗੁਰੂ ਕੇ ਸਿੱਖ ਬਾਣੀ ਪੜ੍ਹਨ ਆਉਂਦੇ ਨੇ ਤੇ ਗੁਰੂ ਕੀ ਬਾਣੀ ਦਾ ਅਦਬ ਕਰਨਾ ਅਤ ਜ਼ਰੂਰੀ। ਉੱਥੇ ਫਿਰ ਤਿੰਨ ਬਚਨ ਮੇਰੇ ਗੁਰੂ ਹਰਰਾਏ ਸਾਹਿਬ ਨੇ ਕਹੇ ਨੇ, ਜਿਹਨੂੰ ਕਵੀ ਸੰਤੋਖ ਸਿੰਘ ਜੀ ਨੇ ਦਰਜ ਕੀਤਾ ਸ੍ਰੀ ਗੁਰ ਪ੍ਰਤਾਪ ਸੂਰਜ ਦੇ ਅੰਦਰ। ਪਹਿਲਾ ਬਚਨ ਕਿਹਾ, ਕਹਿਣ ਲੱਗੇ ਸਿੱਖੋ ਕਿ ਚੇਤੇ ਰੱਖਿਓ, ਜੋ ਸਿੱਖ ਗੁਰਬਾਣੀ ਭੈ ਕਰੈ, ਕਹਿੰਦੇ ਨੇ ਗੁਰਬਾਣੀ ਦਾ ਅਦਬ ਜਿਹੜਾ ਸਿੱਖ ਕਰਦਾ ਹੈ, ਕਹਿੰਦੇ ਨੇ ਜੋ ਸਿੱਖ ਗੁਰਬਾਣੀ ਭੈ ਕਰੈ ਬਿਨ ਪ੍ਰਯਾਸ ਭਵ ਸਾਗਰ ਤਰੈ। ਜਿਹੜਾ ਸਿੱਖ ਗੁਰੂ ਕੀ ਬਾਣੀ ਦਾ ਭੈ ਕਰੇਗਾ ਉਹਨੂੰ ਕਰਮ ਕਾਂਡਾਂ ਦੀ ਲੋੜ ਨਹੀਂ, ਉਹ ਬਿਨਾਂ ਪ੍ਰਯਾਸ ਤੋਂ, ਬਿਨਾਂ ਕਿਸੇ ਯਤਨ ਤੋਂ ਮੇਰਾ ਮਾਲਕ ਮਿਹਰ ਕਰੇਗਾ ਤੇ ਭਵਜਲ ਤੋਂ ਪਾਰ ਹੋ ਜਾਏਗਾ। ਤੇ ਕਈ ਵਾਰੀ ਸੋਚਨੇ ਆ, ਅੱਜ ਪੜ੍ਹੇ ਲਿਖੇ ਸੱਜਣ, ਮੈਂ ਕਰੀ ਅੱਗੇ ਵੀ ਅਰਜ਼ ਕੀਤੀ ਸੀ ਕਿ ਪਿਆਰਿਓ ਗੁਰੂ ਕੇ ਰੁਮਾਲਿਆਂ ਤੇ ਗੁਰੂ ਕੇ ਪੱਖੇ ਤੇ, ਗੁਰੂ ਤੇ ਏਅਰ ਕੰਡੀਸ਼ਨ ਕਿਉਂ ਲਾਇਆ? ਸ਼ਬਦ ਗੁਰੂ ਵੇ, ਇਹਨੂੰ ਕੋਈ ਸਰਦੀ ਨਹੀਂ, ਇਹਨੂੰ ਕੋਈ ਗਰਮੀ ਨਹੀਂ। ਪਿਆਰਿਓ, ਜੇ ਆਪਾਂ ਪ੍ਰਕਾਸ਼ ਵੀ ਨਾ ਕਰਾਂਗੇ ਤੇ ਕੀ ਗੁਰੂ ਸਾਹਿਬ ਦਾ ਸਾਡੇ ਇਸ ਤਰ੍ਹਾਂ ਕਰਨ ਨਾਲ ਕੁਝ ਘਟ ਜਾਣਾ? ਜਿਹਨੂੰ ਆਪਣਾ ਇਸ਼ਟ ਮੰਨਿਆ ਤੇ ਸੋਚਣਾ, ਸਤਿਗੁਰੂ ਤੁਸੀਂ ਤਾਂ ਆਪਣੀ ਜ਼ਿੰਦਗੀ ਵਿੱਚ ਸਾਖੀਆਂ ਤੇ ਇਤਿਹਾਸ ਦੇ ਕੇ ਗਏ। ਆਪ ਗੁਰੂ ਗ੍ਰੰਥ ਸਾਹਿਬ ਉੱਚੀ ਜਗ੍ਹਾ ਤੇ ਬਿਰਾਜਮਾਨ ਤੇ ਗੁਰੂ ਅਰਜਨ ਦੇਵ ਜ਼ਮੀਨ ਤੇ ਸੌਂਦੇ ਨੇ। ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪ੍ਰਯਾਸ ਭਵ ਸਾਗਰ ਤਰੈ। ਤੇ ਨਾਲ ਕਹਿ ਦਿੱਤਾ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ ਨਹਿ ਹਮਾਰਾ। ਜਿਨਨੇ ਗੁਰੂ ਕੀ ਬਾਣੀ ਦਾ ਅਦਬ ਨਹੀਂ ਕੀਤਾ, ਗੁਰੂ ਹਰਰਾਏ ਸਾਹਿਬ ਕਹਿੰਦੇ ਨੇ, ਐਵੇਂ ਨਾ ਆ ਕੇ ਕਹਿ ਦਿਓ ਅਸੀਂ ਤੇਰੇ ਸਿੱਖ ਹਾਂ। ਕਹਿੰਦੇ ਨੇ, ਮੈਂ ਤੁਹਾਨੂੰ ਸਿੱਖ ਸਵੀਕਾਰ ਹੀ ਕਰਨ ਨੂੰ ਤਿਆਰ ਨਹੀਂ, ਜਿਹੜਾ ਬਾਬੇ ਦੇ ਸ਼ਬਦ ਦਾ ਅਦਬ ਨਹੀਂ ਕਰਦਾ। ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪ੍ਰਯਾਸ ਭਵ ਸਾਗਰ ਤਰੈ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹਿ ਹਮਾਰਾ। ਤੇ ਸਿੱਖਾਂ ਨੇ ਤੀਜਾ ਸਵਾਲ ਕੀਤਾ, ਸਤਿਗੁਰੂ ਸਾਰੀ ਬਾਣੀ ਵਿੱਚ ਕਹਿੰਦੇ ਹੋ ਮਨ ਨੂੰ ਜਗਾਓ, ਤੇ ਕਹਿੰਦੇ ਨੇ ਸਾਨੂੰ ਪਤਾ ਲੱਗ ਜਾਏਗਾ ਮਨ ਜਾਗ ਪਿਆ? ਦੇਖੋ ਹਜ਼ੂਰ ਨੂੰ ਪਰਮਾਰਥ ਦੇ ਬਚਨ ਪੁੱਛੇ ਜਾ ਰਹੇ ਨੇ ਕਿ ਸਤਿਗੁਰੂ ਮਨ ਜਾਗੇ ਦਾ ਕਿਵੇਂ ਪਤਾ ਲੱਗੇ? ਤੇ ਧੰਨ ਗੁਰੂ ਹਰਰਾਏ ਸਾਹਿਬ ਕਹਿੰਦੇ ਨੇ, ਤੂੰ ਜਪ ਸਾਹਿਬ ਰੋਜ਼ ਪੜ੍ਹਨਾ ਹੈ ਨਾ, ਸੁਖਮਨੀ ਸਾਹਿਬ ਰੋਜ਼ ਪੜ੍ਹਨਾ ਹੈ ਨਾ? ਕਹਿੰਦਾ ਹਾਂ ਦਾਤਾਰ। ਤੇ ਸਾਹਿਬ ਕਹਿੰਦੇ ਨੇ, ਹੁਣ ਚਿੱਤ ਕਿਸ ਤਰ੍ਹਾਂ? ਕਹਿੰਦਾ ਦਾਤਾ ਪਹਿਲਾਂ ਤੇ ਲੱਗਦਾ ਨਹੀਂ ਸੀ, ਪਰ ਪਤਾ ਨਹੀਂ ਉਹੀ ਬਾਣੀ ਏ, ਜਿਉਂ-ਜਿਉਂ ਟਿਕ ਕੇ ਪੜ੍ਹਨਾ ਤੇ ਮੈਨੂੰ ਬਾਬੇ ਦਾ ਇੱਕ ਇੱਕ ਬਚਨ ਪਿਆਰਾ ਲੱਗਦਾ ਹੈ। ਸਾਹਿਬ ਕਹਿੰਦੇ ਨੇ, ਮਨ ਜਾਗਣ ਦਾ ਪਹਿਲਾ ਲੱਛਣ ਹੀ ਇਹ ਵੇ ਕਿ ਜਿਸ ਦਿਨ ਜਗਿਆਸੂ ਨੂੰ ਗੁਰੂ ਕੀ ਬਾਣੀ ਮਿੱਠੀ ਲੱਗੇ, ਉਸ ਦਿਨ ਸਮਝ ਲੈ ਕਿ ਮੇਰਾ ਮਨ ਸੁੱਤਾ ਹੋਇਆ ਜਾਗਣ ਲੱਗ ਪਿਆ। ਸਾਹਿਬ ਨੇ ਤੇ ਸ਼ਬਦ ਕਹਿ ਲੱਗੇ, ਮਨ ਜਾਗੇ ਕੀ ਇਹ ਨਿਸ਼ਾਨੀ, ਮੀਠੀ ਲਾਗੈ ਪਿਰੈ ਕੀ ਬਾਣੀ।